ਇਸ ਕਰਕੇ ਹਜ਼ੂਰ ਨੇ ਆਖਿਆ, ਮਾਧੋ ਦਾਸ ਦੀ ਜਗ੍ਹਾ ਤੇਰਾ ਨਾਂ ਰੱਖ ਦਿੱਤਾ ਬੰਦਾ ਸਿੰਘ, ਤੇ ਵੈਰਾਗੀ ਦੀ ਜਗ੍ਹਾ ਤੇ ਤੈਨੂੰ ਅਸਾਂ ਬਣਾ ਦਿੱਤਾ ਬਹਾਦਰ। ਹੁਣ ਤੂੰ ਜ਼ੁਲਮ ਰਾਜ ਦੀਆਂ ਜੜ੍ਹਾਂ ਪੁੱਟੇਗਾ, ਉਹਨਾਂ ਦੇ ਤਖਤ ਪੁੱਠੇ ਕਰਕੇ ਜ਼ਮੀਨ ਤੇ ਮੂਧੇ ਮਾਰ ਦੇਵੇਗਾ। ਉਹ ਬਹਾਦਰ ਸਿਦਕੀ ਪੰਜਾਬ ਦੀ ਧਰਤ ਉੱਤੇ ਆਇਆ, khalsa ਰਾਜ ਦਾ ਬਾਨੀ, khalsa ਰਾਜ ਦਾ ਪਹਿਲਾ ਬਾਦਸ਼ਾਹ। ਉਹਨੇ ਪੰਜਾਬ ਦੀ ਸੱਥ ਵਿੱਚ ਆ ਕੇ ਨਾ, ਪਿੰਡਾਂ ਦੀਆਂ ਸੱਥਾਂ 'ਚ ਆ ਕੇ ਜਿੱਧਰ ਦੀ ਉਹ ਲੰਘਿਆ, ਸਾਡੇ ਇਤਿਹਾਸਕਾਰਾਂ ਨੇ ਲਿਖਿਆ ਕੋਈ ਉਹਦੇ ਕੋਲ ਹਜ਼ਾਰਾਂ ਲੱਖਾਂ ਫੌਜਾਂ ਨਹੀਂ, ਕੋਈ ਉਹਦੇ ਕੋਲ ਪੰਜਾਬ 'ਚ ਕਿਲ੍ਹੇ ਨਹੀਂ ਜਿੱਥੇ ਬਹਿ ਕੇ ਉਹਨੇ ਲੜਾਈ ਲੜਨੀ ਹੈ, ਕੋਈ ਉਹਦੇ ਕੋਲ ਮਾਰੂ ਕਿਸਮ ਦੇ ਹਥਿਆਰ ਨਹੀਂ, ਕੋਈ ਤੋਪਾਂ ਨਹੀਂ ਉਹਦੇ ਕੋਲ, ਬਸ ਮੁੱਠੀ ਭਰ ਸਿੰਘ ਉਹਦੇ ਨਾਲ ਨੇ। ਉਹ ਜਿਸ ਵੀ ਸੱਥ ਵਿੱਚ ਲੰਘਿਆ ਔਰ ਸੁਨੇਹੇ ਭੇਜੇ, ਪੰਜਾਬੀਓ, ਉਹ ਗੁਰੂ ਕੇ ਸਿੱਖੋ, ਤੁਹਾਨੂੰ ਚਮਕੌਰ ਆਵਾਜ਼ਾਂ ਮਾਰਦਾ ਹੈ, ਸਰਹੰਦ ਸੱਦਾ ਦਿੰਦੀ ਏ, ਆਓ ਚੱਲੀਏ। ਹਾਲੀਆਂ ਨੇ ਆਪਣੇ ਹਲ ਉੱਥੇ ਹੀ ਖਲਿਆਰ ਦਿੱਤੇ, ਹਲਵਾਈਆਂ ਨੇ ਆਪਣੀਆਂ ਦੁਕਾਨਾਂ 'ਚੋਂ ਖੁਰਪੇ ਚੁੱਕ ਲਏ, ਕਿਰਤੀਆਂ ਨੇ ਕਾਨਿਆਂ ਦੀਆਂ ਛੱਤਾਂ 'ਚ ਦਿੱਤੇ ਹੋਏ ਨੇਜੇ ਪੁੱਟ ਲਏ। ਉਹ ਖੂੰਜੇ ਲੱਗੀ ਹੋਈ ਕੱਚੇ ਕਮਰੇ ਦੇ ਅੰਦਰ ਗੁੱਠ ਦੇ ਵਿੱਚ ਪਈ ਹੋਈ ਗੰਡਾਸੀ ਚੁੱਕੀ ਕਿਸੇ ਮਰਦ ਨੇ ਤੇ ਆਪਣੇ ਪਰਿਵਾਰ ਵਾਲਿਆਂ ਨੂੰ ਆਖਿਆ, ਮੈਂ ਚੱਲਿਆ, ਘਰ ਸਾਂਭ ਲਿਓ, ਮੈਂ ਚੱਲਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਆਵਾਜ਼ ਦਿੱਤੀ ਹੈ। ਨਾ ਤੀਜੀ ਗੱਲ ਬੰਦਾ ਸਿੰਘ ਨੇ ਆਖੀ ਤੇ ਨਾ ਕਿਸੇ ਨੇ ਸੁਣਨ ਦੀ ਇੱਛਾ ਕੀਤੀ। ਬਸ ਚਮਕੌਰ ਤੇ ਸਰਹੰਦ ਦਾ ਨਾਂ ਹੀ ਕਾਫੀ ਸੀ। ਪੰਜਾਬੀਓ, ਉਹ ਸਿੱਖੋ, ਆਓ ਚਮਕੌਰ ਆਵਾਜ਼ਾਂ ਮਾਰਦਾ ਤੇ ਸਰਹੰਦ ਸੱਦਾ ਦਿੰਦੀ ਹੈ, ਆਓ ਚੱਲੀਏ। ਤੁਰ ਪਏ ਮਰਦ, ਉਹਨਾਂ ਜ਼ਾਲਮ ਹਕੂਮਤ ਦਾ ਤਖਤਾ ਪਲਟ ਕੇ ਰੱਖ। ਕੀ ਸਨ ਮੁੱਠੀ ਭਰ ਸਿੱਖ, ਇੱਕ ਟ੍ਰੇਨਡ ਕੀਤੇ ਹੋਏ ਪੁਲਿਸ ਅਫਸਰ, ਸਿਪਾਹੀ, ਫੌਜੀ, ਸੈਨਿਕ, ਜਿਨ੍ਹਾਂ ਕੋਲ ਕਿਲ੍ਹੇ ਨੇ, ਦੁਰਗ ਨੇ ਪੱਕੇ ਔਰ ਗਿਣਤੀਆਂ ਨੇ ਵੱਡੀਆਂ, ਜਿਨ੍ਹਾਂ ਨੂੰ ਲੜਾਈ ਦੇ ਢੰਗ ਸਿਖਾਏ ਗਏ ਨੇ, ਜਿਨ੍ਹਾਂ ਦੇ ਕੋਲ ਮਾਰੂ ਕਿਸਮ ਦੇ ਹਥਿਆਰ ਨੇ, ਜਿਨ੍ਹਾਂ ਦੇ ਕੋਲ ਪੈਸਾ ਹੈ ਦੇਣ ਵਾਸਤੇ, ਬੇਬਹਾ ਦੌਲਤ ਹੈ ਵਹਾ ਦੇਣ ਵਾਸਤੇ। ਦੂਜੇ ਪਾਸੇ ਕੌਣ ਸਨ? ਹਲ ਵਾਹੁਣ ਵਾਲੇ, ਕੜਾਹੀਆਂ 'ਚ ਖੁਰਪੇ ਫੇਰਨ ਵਾਲੇ, ਮਜ਼ਦੂਰੀਆਂ ਕਰਨ ਵਾਲੇ, ਕਿਰਤੀ ਮੱਝਾਂ ਚਾਰਨ ਵਾਲੇ। ਇਹੋ ਜਿਹੇ ਕਿਰਤੀਆਂ ਦੀ ਜਮਾਤ ਨੰਗੇ ਧੜ ਖਲੋਤੇ ਨੇ ਗੁਰੂ ਕੇ ਸਿੰਘ, ਕਿਉਂਕਿ ਦੋ ਗੱਲਾਂ ਉਹਨਾਂ ਨੂੰ ਟੁੰਬ ਜਾਂਦੀਆਂ ਸਨ। ਚਮਕੌਰ ਦਾ ਨਾਮ ਤੇ ਸਰਹੰਦ ਦੀ ਦੀਵਾਰ ਉਹਨਾਂ ਦੇ ਜੰਮੇ ਹੋਏ ਖੂਨ ਨੂੰ ਤੋਰ ਦਿੰਦੀ ਸੀ। ਬਸ ਆਹ ਇਹ ਹੁੰਦਾ ਸ਼ਹੀਦਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਪੱਖ। ਉਹਨਾਂ ਦਾ ਨਾਮ ਹੀ ਮਨੁੱਖ ਦੀ ਗੈਰਤ ਨੂੰ ਝੰਜੋੜ ਦਿੰਦਾ ਹੈ, ਮਨੁੱਖ ਦੀ ਆਤਮਾ ਨੂੰ ਹਲੂਣਾ ਦੇ ਦਿੰਦਾ ਹੈ। ਉਹ ਕੁਝ ਕਰ ਗੁਜ਼ਰਨ ਵਾਸਤੇ ਤਿਆਰ ਹੁੰਦੇ ਨੇ। ਇਹ ਘਟਨਾ ਮੈਂ ਬੜੀ ਜਗ੍ਹਾ ਸਾਂਝੀ ਕੀਤੀ ਹੈ, ਤੁਹਾਡੇ ਨਾਲ ਵੀ ਕਰ ਲਵਾਂ ਵੀ ਸ਼ਹੀਦਾਂ ਦੀ ਜ਼ਿੰਦਗੀ 'ਚ ਕੀ ਅਸਰ ਹੁੰਦਾ ਹੈ। ਤੇ ਮੇਰੀ ਕੌਮ ਦੇ ਬਜ਼ੁਰਗ ਜਿਹੜੇ ਸਨ, ਉਹ ਸ਼ਹੀਦਾਂ ਦੇ ਸਤਿਕਾਰ ਤੇ ਪਿਆਰ 'ਚ ਕਿਵੇਂ ਧੁਰ ਆਤਮਾ ਤੋਂ ਗੜੁੱਚ ਹੋਏ ਪਏ ਸਨ। ਧੁਰ ਆਤਮਾ।
ਉਹ ਕਿਹੋ ਜਿਹਾ ਪਿਆਰ ਤੇ ਸਨੇਹ ਹੈ ਸ਼ਹੀਦਾਂ ਦੇ ਨਾਲ ਉਹਨਾਂ ਦਾ। ਉਹਨਾਂ ਨੇ ਚੱਪੜਚਿੜੀ ਦੇ ਮੈਦਾਨ ਅੰਦਰ ਤਿੰਨ ਹਿੱਸੇ ਵੱਧ ਫੌਜ ਸੀ ਵਜ਼ੀਰ ਖਾਨ ਦੀ। ਇੱਕ ਪਾਸੇ ਖਾਲਸੇ ਖਲੋਤੇ ਨੇ, ਇੱਕ ਪਾਸੇ ਵਜ਼ੀਰ ਖਾਨ ਦੀਆਂ ਫੌਜਾਂ ਖਲੋਤੀਆਂ ਨੇ। ਵਜ਼ੀਰ ਖਾਨ ਦੇ ਕਮਾਂਡਰਾਂ ਨੇ ਆਖਿਆ ਹੋਏਗਾ, ਜਨਾਬ ਤੁਸੀਂ ਫਿਕਰ ਨਾ ਕਰੋ, ਇਹ ਮੱਝਾਂ ਚਾਰਨ ਵਾਲੇ, ਇਹ ਹਲ ਵਾਹੁਣ ਵਾਲੇ, ਇਹ ਸਾਡੇ ਟ੍ਰੇਨਡ ਸਿਪਾਹੀਆਂ ਦੇ ਸਾਹਮਣੇ ਕਿੰਨਾ ਕੁ ਚਿਰ ਇਹ ਫੌਜਾਂ, ਲੱਲੀ ਛੱਲੀ ਫੌਜਾਂ ਕਿੰਨਾ ਕੁ ਚਿਰ ਟਿਕਣਗੀਆਂ, ਬਹੁਤਾ ਫਿਕਰ ਨਾ, ਪਹਿਲੇ ਹੱਲੇ 'ਚ ਖਦੇੜ ਦਿਆਂਗੇ, ਕੀ ਚੀਜ਼ਾਂ ਨੇ ਭਲਾ। ਪਰ ਦੂਸਰੇ ਪਾਸੇ ਬੰਦਾ ਸਿੰਘ ਨੇ ਖੜੀ ਹੋਈ ਫੌਜ ਦੇ ਸਾਹਮਣੇ ਇੱਕ ਵਾਰ ਘੋੜੇ ਤੇ ਇਧਰੋਂ ਤੇ ਉਧਰੋਂ ਇਧਰ ਲੰਘਦਿਆਂ ਹੋਇਆਂ ਖਾਲਸੇ ਨੂੰ ਸੰਬੋਧਨ ਕਰਕੇ ਉੱਚੀ ਆਵਾਜ਼ ਵਿੱਚ ਆਖਿਆ, khalsa ਜੀ, ਤੁਸੀਂ ਉਸ ਧਰਤੀ ਦੇ ਨੇੜੇ ਖੜੇ ਹੋ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਜਿਗਰ ਦੇ ਟੁਕੜੇ ਸ਼ਹੀਦ ਕੀਤੇ ਗਏ ਕੋਹ ਕੋਹ ਕੇ। ਉਹ ਕੰਧਾਂ ਇੱਥੋਂ ਦੂਰ ਨਹੀਂ, ਅਸੀਂ ਉਹ ਮਨਾਰੇ ਢਾਹ ਕੇ ਜ਼ਮੀਨ 'ਚ ਪੱਧਰੇ ਕਰ ਦੇਣੇ ਨੇ ਤਾਂ ਕਿ ਕੰਧਾਂ ਸੰਸਾਰ ਦੇ ਲੋਕਾਂ ਦੀਆਂ ਅੱਖਾਂ ਦੇ ਸਾਹਮਣੇ ਆ ਜਾਣ ਜਿਹੜੀਆਂ ਸਰਕਾਰ ਲੁਕਾਉਣਾ ਚਾਹੁੰਦੀ ਹੈ। ਯਾਦ ਕਰੋ ਉਸ ਠੰਡੇ ਬੁਰਜ ਨੂੰ ਜਿੱਥੇ 82 ਸਾਲ ਦੀ ਮਾਂ ਆਪਣੀ ਹਿੱਕ ਨਾਲ ਲਾ ਕੇ ਆਪਣੇ ਲਾਲਾਂ ਨੂੰ ਰੱਖਦੀ ਰਹੀ। khalsa ਜੀ, ਇਹ ਜਿੱਤ ਤੇ ਹਾਰ ਦੀ ਲੜਾਈ ਨਹੀਂ, ਇਹ ਤੁਹਾਡੇ ਸਿਰੜ ਤੇ ਜ਼ੁਲਮ ਦੇ ਟਕਰਾਅ ਦੀ ਲੜਾਈ ਹੈ। ਅੱਜ ਜਾਂ ਤੁਸੀਂ ਰਹੋਗੇ ਜਾਂ ਵਜ਼ੀਰ ਖਾਨ ਰਹੇਗਾ, ਜਾਂ ਇਹ ਸਰਹੰਦ ਇਸੇ ਤਰ੍ਹਾਂ ਵਸਦੀ ਰਹੇਗੀ ਜਾਂ ਫਿਰ ਤੁਸੀਂ ਉਜੜੋਗੇ। ਅੱਜ ਫੈਸਲਾ ਹੋਏਗਾ। ਸਿੰਘ ਇਵੇਂ ਲੜੇ ਕਿ ਮੰਨ ਉਹਨਾਂ ਨੇ ਧਰਤੀ ਪੁੱਠੀ ਕਰ ਦੇਣੀ ਹੈ। ਅੱਜ ਉਹ ਜਾਂ ਮਰਨਗੇ ਜਾਂ ਮਾਰ ਦੇਣਗੇ, ਕਿਉਂਕਿ ਉਹਨਾਂ ਦੇ ਸਾਹਮਣੇ ਉਹ ਸਰਹੰਦ ਦੀਆਂ ਦੀਵਾਰਾਂ ਸਨ, ਖੂਨ ਨਾਲ ਲੱਥ-ਪੱਥ ਹੋਈਆਂ। ਉਹਨਾਂ ਦੇ ਸਾਹਮਣੇ ਉਹ ਆਦਮੀ ਖੜੇ ਸਨ ਜਿਨ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਬੱਚਿਆਂ ਤੇ ਪਰਿਵਾਰ ਉੱਤੇ ਅੰਤਾਂ ਦੇ ਜ਼ੁਲਮ ਕੀਤੇ ਸਨ। ਐਸੀ ਘਟਨਾ ਉਹਨਾਂ ਦੇ ਜ਼ਿਹਨ ਦੇ ਵਿੱਚ ਬਿਜਲੀ ਵਾਂਗ ਫਿਰਦੀ ਸੀ ਤੇ ਸਿੰਘ ਆਪਣੇ ਕੁੱਤਕਿਆਂ ਦੇ ਨਾਲ ਵੱਡੇ ਵੱਡੇ ਤਲਵਾਰਬਾਜ਼ਾਂ ਨੂੰ ਜ਼ਮੀਨ ਤੇ ਰੀਂਗਣ ਤੇ ਮਜਬੂਰ ਕਰ ਦਿੰਦੇ ਸਨ। ਲਓ ਜੀ, ਉਹ ਵੀ ਸੰਸਾਰ ਦੀ ਅਸਾਵੀਂ ਲੜਾਈ ਖਾਲਸਿਆਂ ਨੇ ਲੜ ਲਈ। ਕਿਰਤੀਆਂ ਨੇ ਤਾਨਾਸ਼ਾਹਾਂ ਨੂੰ ਹਰਾ ਕੇ ਸਰਹੰਦ ਫਤਿਹ ਕਰ ਲਈ। ਵਜ਼ੀਰ ਖਾਨ ਮੌਤ ਦੇ ਘਾਟ ਉਤਾਰਿਆ ਗਿਆ। ਜਿੰਨੀਆਂ ਫੌਜਾਂ ਮਾਰੀਆਂ ਗਈਆਂ, ਬਾਕੀ ਭੱਜ ਗਈਆਂ, ਖਦੇੜੀਆਂ ਗਈਆਂ। ਗੁਰੂ ਕੇ ਖਾਲਸੇ ਜੇਤੂ ਰਹੇ। ਕਿੰਨੀਆਂ ਹੀ ਜ਼ਿੰਦਗੀਆਂ ਸਿੱਖਾਂ ਦੀਆਂ ਇਸ ਲੜਾਈ ਦੇ ਮੈਦਾਨ ਦੇ ਵਿੱਚ ਸ਼ਹਾਦਤ ਦਾ ਜਾਮਾ ਪੀ ਗਈਆਂ। ਜਿਹੜੇ ਬਚੇ ਸਨ, ਪਹਿਲੀ ਤਾਂ ਗੱਲ ਗਿਣਤੀ ਬਹੁਤੀ ਨਹੀਂ ਸੀ, ਜਿਹੜੇ ਬਚੇ ਸਨ ਮੰਦੇ ਹਾਲ ਨਹੀਂ ਸੀ। ਕਿਸੇ ਦੀ ਲੱਤ ਵੱਢੀ, ਕਿਸੇ ਦੀ ਬਾਂਹ ਵੱਢੀ। ਉਹਨਾਂ ਵੱਢਿਆਂ ਫਟਿਆਂ ਨੂੰ ਘੋੜਿਆਂ ਤੇ ਚੜ੍ਹਾ ਲਿਆ, ਕਿਸੇ ਦੀ ਮਲਮ ਪੱਟੀ ਵਾਸਤੇ ਇੰਤਜ਼ਾਮ ਹੋਏ। ਬਾਕੀ ਜਿਹੜੇ ਜ਼ਖਮੀ ਸਨ, ਕੋਈ ਐਸਾ ਸਿੰਘ ਨਹੀਂ ਸੀ ਜਿਹਦੇ ਸਰੀਰ ਚੋਂ ਲਹੂ ਨਾ ਨੁਚੜੇ ਤੇ ਜਿਹਦੇ ਕੱਪੜੇ ਸੁਰਖ ਨਾ ਹੋਏ ਹੋਣ ਉਹਦੇ ਸਰੀਰ ਦੀ ਰਤ ਨਾਲ, ਖੂਨ ਨਾਲ।
ਉਹਨਾਂ ਸਰਹੰਦ ਵਿੱਚ ਪ੍ਰਵੇਸ਼ ਕਰਦਿਆਂ ਖੁਸ਼ੀ ਦਾ ਜੈਕਾਰਾ, ਜਿੱਤ ਦਾ ਜੈਕਾਰਾ ਗਜਾਇਆ। ਸਰਹੰਦ ਦੇ ਮੁਨਾਰੇ ਕੰਬ ਉੱਠੇ। ਉਹਨਾਂ ਨੇ ਸ਼ਹਿਰ ਦੇ ਪਤਵੰਤਿਆਂ ਨੂੰ ਸੱਦਿਆ, ਸਾਨੂੰ ਉਹ ਜਗ੍ਹਾ ਵਿਖਾਓ ਜਿੱਥੇ ਸਾਡੇ ਗੁਰੂ ਕੇ ਨੌ ਨਿਹਾਲ ਸ਼ਹੀਦ ਕੀਤੇ ਗਏ ਨੇ। ਸ਼ਹਿਰ ਦੇ ਪਤਵੰਤਿਆਂ ਬਜ਼ੁਰਗਾਂ ਨੇ ਇਸ਼ਾਰਾ ਕੀਤਾ, khalsa ਜੀ ਆਹ ਹੈ ਉਹ ਥਾਂ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ। ਬੁੱਢੇ ਬਜ਼ੁਰਗ ਬਾਬੇ, ਚਿੱਟੀਆਂ ਦਾੜ੍ਹੀਆਂ ਵਾਲੇ, ਜਿਨ੍ਹਾਂ ਨੇ ਨੇਜਿਆਂ ਦੇ, ਤਲਵਾਰਾਂ ਤੇ ਤੀਰਾਂ ਦੇ ਫੱਟ ਆਪਣੇ ਜਿਸਮ ਤੇ ਹੰਢਾਏ ਸਨ ਇਸ ਚੱਪੜ ਚਿੜੀ ਦੇ ਮੈਦਾਨ ਅੰਦਰ, ਗੋਲੀਆਂ ਨੇ ਜਿਨ੍ਹਾਂ ਦੀਆਂ ਹੱਡੀਆਂ ਫ੍ਰੈਕਚਰ ਤੇ ਤੋੜ ਦਿੱਤੀਆਂ ਸਨ, ਉਹ ਮੁੱਛ ਫੁੱਟ ਗੱਭਰੂ, ਉਹ ਤਕੜੇ ਜੁੱਸਿਆਂ ਵਾਲੇ ਵੀਰ ਬਹਾਦਰ, ਜਿਨ੍ਹਾਂ ਸਾਰੀ ਲੜਾਈ ਦੇ ਵਿੱਚ ਲੜਦਿਆਂ ਫੱਟ ਮਾਰੇ ਤੇ ਫੱਟ ਖਾਧੇ ਤੇ ਸੀ ਨਾ ਕੀਤੀ। ਜਦੋਂ ਬਜ਼ੁਰਗਾਂ ਨੇ ਹੱਥ ਕਰਕੇ ਆਖਿਆ, khalsa ਜੀ ਆਹ ਤੁਹਾਡੀ ਅਮਾਨਤ ਥਾਂ ਹੈ, ਕਿਹੜਾ ਸਿੰਘ ਸੀ ਜਿਹਦੀ ਭੁੱਬ ਨਹੀਂ ਸੀ ਨਿਕਲੀ? ਉਹ ਭੁੱਬਾਂ ਮਾਰ ਕੇ ਰੋ ਉਠੇ। ਉਹ ਤਕੜੇ ਜੁੱਸਿਆਂ ਵਾਲੇ ਵੀਰ ਬਹਾਦਰ, ਫੱਟ ਸਹਿਣ ਵਾਲੇ ਤੇ ਫੱਟ ਮਾਰਨ ਵਾਲੇ, ਜਿਨ੍ਹਾਂ ਦੀ ਅੱਖ ਚੋਂ ਅਥਰੂ ਨਹੀਂ ਸੀ ਡਿੱਗਿਆ ਸਾਰੀ ਲੜਾਈ ਦੇ ਵਿੱਚ, ਇੱਥੇ ਆ ਕੇ ਉਹਨਾਂ ਦੀ ਭੁੱਬ ਨਿਕਲ ਗਈ। ਚਿੱਟੀਆਂ ਦਾੜ੍ਹੀਆਂ ਵਾਲੇ ਬਾਬਿਆਂ ਦੀਆਂ ਅੱਖਾਂ 'ਚ ਹੰਝੂ ਆਏ। ਕਿਉਂ? ਇਹ ਉਹ ਥਾਂ ਹੈ ਜਿੱਥੇ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਦੋ ਮਾਸੂਮ ਬੱਚੇ 7 ਤੇ 9 ਸਾਲ ਦੇ ਤੇ ਸਿਦਕ ਦੀਆਂ ਮੂਰਤਾਂ ਜ਼ਾਲਮ ਸਰਕਾਰ ਨੇ ਉਹਨਾਂ ਨਾਲ ਜ਼ਰਾ ਜਿੰਨੀ ਭਲੀ ਨਾ ਕੀਤੀ ਤੇ ਐਵੇਂ ਸ਼ਹੀਦ ਕਰ ਦਿੱਤੇ ਗਏ। ਦਰਦ ਮਹਿਸੂਸ ਕੀਤਾ ਬਜ਼ੁਰਗਾਂ ਨੇ, ਨੌ ਨਿਹਾਲਾਂ ਨੇ, ਨੌਜਵਾਨਾਂ ਨੇ, ਗੁਰਸਿੱਖਾਂ ਨੇ ਆਪਣੀ ਆਤਮਾ ਦੇ ਅੰਦਰ ਉਹ ਪੀੜਾ ਮਹਿਸੂਸ ਕੀਤੀ ਆਪਣੀ ਸੁਰਤ ਦੇ ਅੰਦਰ। ਗੁਰੂ ਪਿਆਰੇ khalsa ਜੀ, ਕੀ ਅਸੀਂ ਵੀ ਇਸ ਪੀੜਾ ਨੂੰ, ਇਸ ਦਰਦ ਨੂੰ ਆਪਣੇ ਮਨ ਅੰਦਰ, ਆਪਣੇ ਹਿਰਦੇ ਅੰਦਰ ਉਵੇਂ ਅੱਜ ਮਹਿਸੂਸ ਕਰਦੇ ਹਾਂ? ਕੀ ਇਸ ਪੀੜ ਨੂੰ ਅਸੀਂ ਕਦੇ ਅਗਾਂਹ ਆਪਣੇ ਬੱਚਿਆਂ ਨਾਲ ਵੰਡਣ ਦੀ ਕੋਸ਼ਿਸ਼ ਕੀਤੀ ਹੈ? ਨਹੀਂ। ਸੰਸਾਰ ਦੇ ਅੰਦਰ ਐਸੀ ਕੋਈ ਮਲਮ ਨਹੀਂ ਬਣੀ ਜਿਹੜੀ ਇਹਨਾਂ ਜ਼ਖਮਾਂ ਨੂੰ ਰਾਜ਼ੀ ਕਰ ਸਕੇ। ਸੰਸਾਰ ਅੰਦਰ ਐਸਾ ਕੋਈ ਟੌਨਿਕ ਨਹੀਂ, ਕੋਈ ਔਸ਼ਧੀ ਨਹੀਂ, ਕੋਈ ਦਵਾਈ ਨਹੀਂ ਜਿਹੜੀ ਇਸ ਪੀੜ ਨੂੰ ਖਤਮ ਕਰ ਸਕੇ ਤੇ ਮੱਧਮ ਪਾ ਸਕੇ। ਜਦੋਂ ਵੀ ਤੁਸੀਂ ਆਪਣੇ ਇਤਿਹਾਸ ਦੇ ਖੂਨੀ ਵਰਕੇ ਪੜ੍ਹੋਗੇ, ਤੁਹਾਡੀ ਆਤਮਾ ਦੇ ਅੰਦਰੋਂ ਤੁਹਾਨੂੰ ਚੀਸਾਂ ਉੱਠਦੀਆਂ ਹੋਈਆਂ ਮਹਿਸੂਸ ਹੋਣਗੀਆਂ। ਵੱਖਰੀ ਗੱਲ ਹੈ, ਅੱਜ ਅਸੀਂ ਸ਼ਿਕਾਰ ਹਾਂ ਭੈੜੀ ਸਿਆਸਤ ਦੇ। ਮੈਂ ਅਕਸਰ ਹਰ ਜਗ੍ਹਾ ਦੇ ਉੱਤੇ ਬੇਨਤੀ ਕੀਤੀ ਇਹਨਾਂ ਦਿਨਾਂ ਦੇ ਅੰਦਰ, ਜਿੱਥੇ ਵੀ ਗੁਰਮਤਿ ਦੇ ਸਮਾਗਮ ਹੋਏ ਨੇ, ਮੈਂ ਕਿਹਾ ਅਸੀਂ ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਖਲੋ ਕੇ ਆਖਦੇ ਹਾਂ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਇਹ ਸਾਰਾ ਕੁਝ ਸਾਨੂੰ ਪ੍ਰਾਪਤ ਹੋਵੇ, ਅਸੀਂ ਕਾਮਨਾ ਕਰਦੇ ਹਾਂ ਨਾ। ਔਰ khalsa ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਖਾਲਸਿਓ, ਠੀਕ ਹੈ, ਤੁਸੀਂ ਇੰਨਾ ਕੁਝ ਗੁਰੂ ਕੋਲੋਂ ਮੰਗ ਲਿਆ, ਪਰ ਗੁਰੂ ਵੀ ਇੱਕ ਗੱਲ ਤੁਹਾਨੂੰ ਕਹਿੰਦਾ, ਸਿੰਘਾ ਇੱਕ ਗੱਲ ਦੱਸ, ਤੈਨੂੰ ਆਪਣੇ ਸ਼ਹੀਦ ਬੜੇ ਪਿਆਰੇ ਨੇ, ਤੂੰ ਉਹਨਾਂ ਦੇ ਜੋੜ ਮੇਲੇ ਮਨਾਉਂਦਾ, ਪਰ ਤੂੰ ਖੁਸ਼ੀ ਕਿਹੜੀ ਕਿਸ ਅੰਦਾਜ਼ ਵਿੱਚ ਮਨਾਉਂਦਾ, ਉਤਸ਼ਾਹ ਕਾਹਦਾ ਕਰਦਾ? ਤੂੰ ਭੰਗੜੇ ਪਾਉਣਾ, ਢੋਲ ਢਮੱਕੇ ਵਜਾਉਣਾ, ਤੂੰ ਅਨੰਤ ਪ੍ਰਕਾਰ ਦੇ ਰਸੀਲੇ ਰਸਦਾਇਕ ਪਕਵਾਨ ਭੋਜਨ ਬਣਾ ਕੇ ਛਕਦਾ ਛਕਾਉਂਦਾ ਹੋ ਕੇ ਦਿੰਦਾ। ਸਿੰਘਾ, ਤੈਨੂੰ ਖੁਸ਼ੀ ਤੇ ਦੱਸ ਕਿਹੜੀ ਗੱਲ ਦੀ ਹੈ, ਕਿਹੜੀ ਗੱਲ ਦੀ? ਮੈਂ ਤੈਨੂੰ ਰਵਾਉਣਾ ਨਹੀਂ ਚਾਹੁੰਦਾ ਸਿੰਘਾ, ਪਰ ਘੱਟੋ ਘੱਟ ਇੰਨਾ ਤੇ ਸੋਚ, 7 ਤੇ 9 ਸਾਲ ਦੀਆਂ ਮਲੂਕ ਜਿੰਦਾਂ ਕਿਹੜੇ ਤਸੀਹੇ ਤੇ ਦੁੱਖ ਸਹਿ ਕੇ ਸ਼ਹਾਦਤ ਦਾ ਜਾਮਾ ਪੀ ਗਈਆਂ ਸਨ। ਸਿੰਘਾ, ਤੂੰ ਆਪਣੀ ਅਮੀਰੀ ਤੇ ਚੰਗੇ ਪਕਵਾਨਾਂ ਦੇ ਲੰਗਰਾਂ ਦੇ ਵਿਖਾਵੇ ਕਰਦਾ, ਤੂੰ ਐਸੇ ਸ਼ਹੀਦਾਂ ਦੇ ਅਸਥਾਨ ਉੱਤੇ ਜਾ ਕੇ ਰਾਜਨੀਤੀ ਦਾ ਗੰਦ ਪਾਉਣਾ। ਸਿੰਘਾ, ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਲਾਜ ਨਹੀਂ ਆਉਂਦੀ? ਤੂੰ ਮਰ ਨਹੀਂ ਜਾਂਦਾ ਇਹਦੇ ਤੋਂ ਪਹਿਲਾਂ? ਕੀ ਇਹ ਅਸਥਾਨ ਤੇਰੇ ਗੰਦ ਪਾਉਣ ਵਾਸਤੇ ਬਣਾਇਆ ਗਿਆ ਕਿ ਤੂੰ ਆਪਣੇ ਆਪਣੇ ਤੰਬੂ ਲਾ ਕੇ ਇੱਕ ਪਾਰਟੀ ਵਾਲਾ ਦੂਜੀ ਪਾਰਟੀ ਨੂੰ ਗਾਲਾਂ ਕੱਢੇ? ਕੀ ਇੱਥੇ ਆਉਣ ਵਾਲੇ ਕੇਵਲ ਤੇਰੀ ਜਗੀਰ ਨੇ, ਤੇਰੀਆਂ ਵੋਟਾਂ ਨੇ, ਤੇਰੀ ਪਦਵੀ ਪੱਕੀ ਕਰਨ ਵਾਸਤੇ ਕਿ ਜਾਂ ਸਾਹਿਬਜ਼ਾਦਿਆਂ ਦੇ ਖੂਨ ਨੂੰ ਨਤਮਸਤਕ ਹੋਣ ਵਾਸਤੇ ਆਏ? ਜਵਾਬ ਮੰਗਦਾ ਹੈ ਸਾਡਾ ਵਿਰਾਸਤ, ਸਾਡਾ ਵਿਰਸਾ, ਸਾਡਾ ਇਤਿਹਾਸ ਸਾਡੇ ਕੋਲੋਂ, ਪਰ ਸਿੱਖ ਕੌਮ ਕੋਲ ਹਾਲ ਦੀ ਘੜੀ ਇਹਨਾਂ ਗੱਲਾਂ ਦਾ ਜਵਾਬ ਕੋਈ ਨਹੀਂ, ਰਤੀ ਭਰ ਜਵਾਬ ਨਹੀਂ। ਨਾ ਸਾਡੇ ਧਾਰਮਿਕ ਲੀਡਰਾਂ ਨੂੰ ਸ਼ਰਮ ਤੇ ਹਯਾ, ਤੇ ਨਾ ਸਾਡੇ ਰਾਜਨੀਤਿਕ ਲੀਡਰਾਂ ਨੂੰ ਸ਼ਰਮ ਹੈ, ਤੇ ਮਗਰ ਜ਼ਿੰਦਾਬਾਦ ਮੁਰਦਾਬਾਦ ਕਰਨ ਵਾਲਿਆਂ ਦੀ ਤੇ ਗੈਰਤ ਹੀ ਚਲੀ ਗਈ ਹੈ। ਕੀ ਆਖੀਏ ਅਸੀਂ? ਕੋਈ ਕੌਮ ਹੈ ਐਸੀ ਜਿਹੜੀ ਆਪਣੇ ਸ਼ਹੀਦਾਂ ਦੇ ਦਿਨ ਇਸ ਤਰ੍ਹਾਂ ਮਨਾਉਂਦੀ ਹੋਵੇ? ਇਹ ਕੋਈ ਤਰੀਕਾ ਹੈ? ਜਦੋਂ ਇਹਨਾਂ ਲੀਡਰਾਂ ਦੇ ਆਪਣੇ ਨੌ ਨਿਹਾਲ ਪੁੱਤ ਮਰਦੇ ਨੇ, ਜਵਾਨ ਭਾਰ ਉਮਰ ਘਰ ਦੇ ਵਿੱਚ, ਉਸ ਵੇਲੇ ਇਹ ਖੇਮੇ ਲਾ ਕੇ ਇੱਕ ਦੂਜੇ ਨੂੰ ਗਾਲਾਂ ਕਿਉਂ ਨਹੀਂ ਕੱਢਦੇ? ਹੈ ਏਡਾ ਜਿਗਰਾ ਵੀ ਉਸ ਵੇਲੇ ਬੋਲ ਸਕਣ? ਉਸ ਵੇਲੇ ਤੇ ਜ਼ਬਾਨ 'ਚੋਂ ਆਵਾਜ਼ ਨਹੀਂ ਨਿਕਲੇਗੀ। ਇਹੀ ਸਮਝ ਲਿਆ ਨਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਤੇਰੇ ਹੀ ਸਨ ਨਾ, ਮੇਲੇ ਮਿਲਾਉਂਦੇ ਆ, ਆਪਣਾ ਆਪਣਾ ਰਸ ਕੱਢਦੇ ਆ, ਆਪਣੇ ਆਪਣੇ ਫਾਇਦੇ ਲੈਂਦੇ ਆ, ਬਸ ਮੇਲਾ ਲੰਘ ਗਿਆ, ਸਮਾਂ ਗੁਜ਼ਰ ਗਿਆ। ਨਹੀਂ ਗੁਰੂ ਕੇ ਸਿੱਖਾ, ਤੇਰਾ ਕਿਰਦਾਰ ਦੋਗਲਾ ਹੋ ਗਿਆ। ਜੇ ਤੂੰ ਇਹ ਦੋਗਲਾਪਨ ਤਿਆਗੇ ਨਾ, ਸ਼ਹੀਦਾਂ ਦੇ ਸਤਕਾਰ ਵਿੱਚ ਤੇਰੀ ਆਤਮਾ ਝੁਕੇ, ਉੱਥੇ ਤੂੰ ਜਾਏ ਨਤਮਸਤਕ ਹੋ ਕੇ ਉਸ ਦਰਦ ਨੂੰ ਮਹਿਸੂਸ ਕਰੇ, ਮੋੜਾ ਜ਼ਰੂਰ ਪਏਗਾ, ਐਸੀ ਕੋਈ ਗੱਲ ਨਹੀਂ। ਤੂੰ ਇਨਸਾਫ ਚਾਹੁੰਦਾ ਹੈ, ਪਹਿਲਾਂ ਇਨਸਾਫ ਕਰਨਾ ਸਿੱਖ। ਤੂੰ ਭਲਾ ਚਾਹੁੰਦਾ ਹੈ, ਪਹਿਲਾਂ ਭਲਾ ਕਰਨਾ ਸਿੱਖ। ਜਿਨ੍ਹਾਂ ਤੇਰੇ ਲਈ ਖੂਨ ਦਾ ਆਖਰੀ ਕਤਰਾ ਤੱਕ ਵਹਾਇਆ, ਆਪਣੇ ਜੀਵਨ ਦੇ ਸੁੱਖ ਛੱਡੇ, ਤੂੰ ਉਹਨਾਂ ਬਾਰੇ ਚੰਗਾ ਸੋਚ ਕੇ ਵੇਖ। ਅਜੇ ਤੱਕ ਤਾਂ ਤੇਰੇ ਮਨ 'ਚ ਖਿਆਲ ਹੀ ਚੰਗੇ ਨੇ। ਤੂੰ ਬਹੁਤ ਕੁਝ ਚਾਹੁੰਦਾ ਹੈ, ਬਹੁਤ ਕੁਝ ਤੇਰੀਆਂ ਇੱਛਾਵਾਂ ਨੇ, ਪਰ ਦੂਜਿਆਂ ਪ੍ਰਤੀ, ਆਪਣੇ ਪੁਰਖਿਆਂ ਤੇ ਬਜ਼ੁਰਗਾਂ ਪ੍ਰਤੀ ਵੀ ਕੋਈ ਚੰਗੀ ਇੱਛਾ ਰੱਖ ਕੇ ਵੇਖ, ਪੂਰੀ ਜ਼ਰੂਰ ਪਏਗੀ।
ਪਰ ਮਾੜੀ ਨੀਤ ਵਾਲੇ ਨੂੰ ਕੱਖ ਨਹੀਂ ਮਿਲੇਗਾ। ਨੀਤ ਚੰਗੀ ਰੱਖੇਗੀ ਜਿਸ ਦਿਨ ਸਾਡੀ ਕੌਮ ਦੀ ਲੀਡਰਸ਼ਿਪ ਤੇ ਕੌਮ, ਸਭ ਕੁਝ ਮਿਲੇਗਾ। ਕੀ ਨਹੀਂ ਦਿੱਤਾ ਗੁਰੂ ਮਹਾਰਾਜ ਨੇ ਸਾਨੂੰ? ਸਾਨੂੰ ਕੋਈ ਖੂਹਾਂ ਤੇ ਪਾਣੀ ਨਾ ਭਰਨ ਦੇਵੇ, ਸਾਨੂੰ ਕੋਈ ਮੰਦਰਾਂ ਦੀਆਂ ਪੌੜੀਆਂ ਨਾ ਚੜ੍ਹਨ ਦੇਵੇ, ਸਾਡੇ ਕੰਨਾਂ 'ਚ ਵੇਦ ਮੰਤਰ ਪੈਣ ਤੇ ਅਗਲੇ ਸਿੱਕਾ ਢਾਲ ਕੇ ਪਾ ਕੇ ਸਾਨੂੰ ਬੋਲਿਆਂ ਤੇ ਨਕਾਰਿਆਂ ਕਰਦੇ। ਕਿਹੜਾ ਦੁੱਖ ਤੇ ਜ਼ੁਲਮ ਹੈ ਜਿਹੜਾ ਅਸੀਂ ਨਹੀਂ ਸੀ ਝੱਲਿਆ? ਗੁਰੂ ਨਾਨਕ ਇਸ ਧਰਤੀ ਦੇ ਉੱਤੇ ਸਾਡੇ ਜ਼ਖਮਾਂ ਤੇ ਮਲਮ ਲਾਉਣ ਆਏ, ਸਾਨੂੰ ਕੋਹੜਿਆਂ ਨੂੰ ਰਾਜੀ ਕਰਕੇ ਉਹਨੇ ਸਾਨੂੰ ਪਿੰਗਲਿਆਂ ਨੂੰ ਪਰਬਤਾਂ ਦੀਆਂ ਚੋਟੀਆਂ ਤੇ ਲਿਆ ਖਿਲਾਰਿਆ। ਏਡੀ ਵੱਡੀ ਬਰਕਤ ਤੇ ਬਖਸ਼ਿਸ਼ ਦੇਣ ਵਾਲਾ ਧੰਨ ਗੁਰੂ ਨਾਨਕ ਸਾਹਿਬ ਦਾ ਦਰ ਹੁਣ ਕੀ ਨਹੀਂ ਦੇ ਸਕਦਾ ਉਹ? ਪਰ ਉਦੋਂ ਤੂੰ ਸਾਫ਼ ਨੀਤ ਨਾਲ ਗੁਰੂ ਨਾਨਕ ਦੀ ਗੱਲ ਸੁਣੀ ਸੀ ਤੇ ਤਤੀਆਂ ਤਵੀਆਂ ਤੇ ਬਹਿਣ ਵਾਲੇ ਆਪਣੇ ਬਾਪੂ ਦਾ ਅਦਬ ਕੀਤਾ ਸੀ। ਅੱਜ ਤੇਰੀ ਨੀਤ ਸਾਫ਼ ਨਹੀਂ, ਤੂੰ ਰਾਜਨੀਤਿਕ ਲੋਕਾਂ ਦਾ ਕਰਿੰਦਾ ਹੋ ਗਿਆ, ਤੂੰ ਵੋਟ ਬੈਂਕ ਬਣ ਕੇ ਰਹਿ ਗਿਆ ਸਿੰਘਾ। ਅੱਜ ਤੇਰੀ ਕੋਈ ਦੁੱਕੀ ਦੀ ਔਕਾਤ ਨਹੀਂ ਸੰਸਾਰ ਦੇ ਅੰਦਰ। ਕਿਉਂ? ਕਿਉਂਕਿ ਤੂੰ ਆਪਣੇ ਸ਼ਹੀਦਾਂ ਦਾ ਰੋਜ਼ ਅਪਮਾਨ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੂੰ ਪੱਗਾਂ ਲਾਹੁੰਦਾ, ਤੂੰ ਗੋਲਕਾਂ ਦੀਆਂ ਲੜਾਈਆਂ ਲੜਦਾ, ਪੈਸੇ ਦਾ ਭੁੱਖੜ, ਚੌਧਰ ਦਾ ਖਿਡੌਣਾ, ਚਪਲੀਆਂ ਝਾੜਨ ਵਾਸਤੇ ਰਾਜ਼ੀ ਹੈ, ਤੈਨੂੰ ਬੋਟੀ ਪੈਂਦੀ ਹੋਵੇ ਸਹੀ। ਸਿੱਖਾ ਤੇਰਾ ਕਿਰਦਾਰ ਨਹੀਂ ਰਹਿ ਗਿਆ। ਇਸ ਕਰਕੇ ਐਸੀ ਮਾੜੀ ਨੀਤ ਵਾਲੇ ਨੂੰ ਇੱਥੇ ਕੱਖ ਨਹੀਂ ਮਿਲਣਾ। ਤੂੰ ਫੁੱਲੀਆਂ ਖਾ ਕੇ ਤੁਰ ਜਾਏਗਾ, ਕੜਾਹ ਛਕ ਕੇ ਤੁਰ ਜਾਏਗਾ, ਇਹੋ ਕੁਝ ਹੀ ਤੇਰੇ ਭਾਗਾਂ 'ਚ, ਛਕਦਾ ਰਹਿ, ਇਹ ਤੋਂ ਬਾਅਦ ਤੈਨੂੰ ਕੁਝ ਨਹੀਂ ਮਿਲਣਾ। ਦੌਲਤਾਂ ਇਕੱਠੀਆਂ ਕਰੇਗਾ ਚੋਰੀਆਂ ਕਰਕੇ, ਗੁਰੂ ਘਰਾਂ ਦੀਆਂ ਵੋਟਾਂ ਲੈ ਲੈ ਕੇ, ਸ਼ਰਾਬਾਂ ਵੇਚ ਵੇਚ ਕੇ। ਤੇਰੀ ਨੀਤ ਏਡੀ ਖੋਟੀ ਏ, ਤੇਰੀਆਂ ਔਲਾਦਾਂ ਸਮੈਕ ਦੇ ਨਸ਼ੇ ਪੀ ਪੀ ਮਰਨਗੀਆਂ ਸਿੰਘਾ, ਕਿਉਂਕਿ ਤੇਰੀ ਨੀਤ ਸਾਫ਼ ਨਹੀਂ ਹੈ। ਤੂੰ ਸਾਰੀ ਉਮਰ ਮੜੀਆਂ ਪੂਜੇਗਾ, ਮੁਰਦੇ ਪੂਜਦਿਆਂ ਤੇਰੀ ਉਮਰ ਲੰਘ ਜਾਏਗੀ। ਤੂੰ ਆਪਣੀਆਂ ਪੀੜ੍ਹੀਆਂ ਨੂੰ ਭੇਡੂ ਬਣਾ ਕੇ ਉਸ ਜਗ੍ਹਾ ਤੇ ਤੋਰ ਜਾਏਗਾ, ਪਰ ਤੈਨੂੰ ਉਹ ਬਾਦਸ਼ਾਹੀ ਨਸੀਬ ਨਹੀਂ ਹੋਏਗੀ, ਕਿਉਂਕਿ ਤੇਰੀ ਲਿਵ ਗੁਰੂ ਦੇ ਪਿਆਰ ਨਾਲੋਂ ਟੁੱਟ ਚੁੱਕੀ ਹੈ। ਬਾਣੀ ਦਾ ਡੰਕਾ ਤੇਰੀ ਸੁਰਤ ਵਿੱਚ ਨਹੀਂ ਵੱਜਦਾ। ਪੁਰਖਿਆਂ ਦੇ ਸਹੇ ਹੋਏ ਜ਼ੁਲਮ ਅੱਜ ਉਹਨਾਂ ਦੀ ਤੜਪ ਤੂੰ ਮਹਿਸੂਸ ਨਹੀਂ ਕਰਦਾ। ਤੇਰੇ ਮਨ, ਆਤਮਾ, ਸੁਰਤ ਨੂੰ ਪ੍ਰਭਾਵਿਤ ਨਹੀਂ ਕਰਦੀਆਂ ਇਹ ਗੱਲਾਂ। ਤੇਰੇ ਵਾਸਤੇ ਜ਼ਬਾਨ ਤੇ ਕੰਨ ਦਾ ਰਸ ਬਣ ਗਿਆ। ਅੱਜ ਤੂੰ ਧਰਮ ਸਿਆਸਤ ਦੀ ਦਾਅ ਦੇ ਉੱਤੇ ਲਾ ਦਿੱਤਾ ਹੈ। ਕੀ ਮਿਲਣਾ ਚਾਹੀਦਾ ਤੈਨੂੰ? ਮੈਂ ਕਈ ਵਾਰ ਸੋਚਦਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਅਸੀਂ ਤੇ ਜਨਮਾਂ ਜਨਮਾਂਤਰਾਂ ਦੇ ਦੋਸ਼ੀ ਹਾਂ, ਅਸੀਂ ਆਪਣੇ ਪੁਰਖਿਆਂ ਦੇ ਇਤਿਹਾਸ ਨਾਲ ਅਨਿਆਂ ਕੀਤਾ ਹੈ। ਹੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਅਸੀਂ ਤੇ ਏਡੇ ਢੀਠ ਹਾਂ, ਕਿੰਨੀ ਵਾਰ ਤੇਰੀ ਹਜ਼ੂਰੀ 'ਚ ਹੀ ਗਲਤੀਆਂ ਕਰਦੇ ਹਾਂ। ਸਾਨੂੰ ਦੁਨੀਆ ਕਹਿੰਦੀ ਉਹ ਸਿੰਘੋ ਕੋਈ ਅਕਲ ਕਰੋ, ਸਾਨੂੰ ਤੇ ਆਉਂਦੀ ਨਹੀਂ, ਅਵਸਥਾ ਹੈ ਸਾਡੀ। ਚਲੋ ਜੇ ਮੈਂ ਵੋਟਾਂ 'ਚ ਨਹੀਂ ਖਲੋਤਾ ਤੇ ਘੱਟੋ ਘੱਟ ਸ਼ਰਾਬ ਪੀਣ ਵਾਲੇ ਤੇ ਸ਼ਰਾਬ ਵਰਤਾਉਣ ਵਾਲੇ ਨੂੰ ਵੋਟ ਤੇ ਮੈਂ ਪਾਈ ਹੈ ਨਾ। ਕਿਵੇਂ ਸੁਰਖਰੂ ਹੋਵਾਂ ਮੈਂ, ਕਿਵੇਂ ਬਚਾਂ ਇਸ ਗੁਨਾਹ ਤੋਂ? ਗੁਨਾਹਗਾਰ ਦੇ ਹੱਕ 'ਚ ਨਾਅਰਾ ਤੇ ਮਾਰਿਆ ਹੈ ਨਾ ਮੈਂ ਵੀ ਇਹ ਬੰਦਾ ਖਰਾ ਹੈ।
ਕੀ ਮੇਰੀ ਜ਼ਬਾਨ ਸੁਥਰੀ ਹੈ? ਮੇਰਾ ਮਨ ਸੁਥਰਾ ਹੈ? ਨਹੀਂ ਗੁਰੂ ਕੇ ਸਿੰਘੋ, ਇਹ ਗੱਲਾਂ ਸੋਚਦੀਆਂ ਨੇ, ਵਿਚਾਰਦੀਆਂ ਨੇ ਕਿ ਇਕੱਲੇ ਜੈਕਾਰੇ ਛੱਡਣ ਨਾਲ ਕੌਮ ਦਾ ਭਲਾ ਹੋਏਗਾ? ਸੜਕਾਂ ਤੇ ਤੁਰ ਫਿਰ ਕੇ ਲੰਗਰ ਲਾ ਕੇ ਕੌਮ ਦਾ ਸਿਰ ਉੱਚਾ ਹੋਏਗਾ ਜਦੋਂ ਕਿਰਦਾਰ ਤੇ ਸਾਡਾ ਡਿੱਗਦਾ ਤੁਰਿਆ ਜਾਂਦਾ ਹੈ? ਸੋਚ ਕੇ ਦੇਖੋ, ਉਹਨਾਂ ਦੀ ਹਸਰਤ, ਉਹਨਾਂ ਦੀ ਇੱਛਾ ਕੀ ਸੀ ਜਿਨ੍ਹਾਂ ਨੇ ਆਪਣਾ ਆਪ ਕੌਮ ਲਈ ਕੁਰਬਾਨ ਕਰ ਦਿੱਤਾ ਹੈ। 28 ਤਰੀਕ ਲੰਘੀ ਹੈ ਪਰਸੋਂ, ਪਰ ਮੈਂ ਹੈਰਾਨ ਸਾਂ। ਮੈਂ ਉਸ ਦਿਨ ਇੱਕ ਗੱਲ ਆਪਣੇ ਮਿੱਤਰਾਂ ਨਾਲ, ਦੋਸਤਾਂ ਨਾਲ, ਜਿੱਥੇ ਜਿੱਥੇ ਵੀ ਮੇਰੀ ਸੁਣੀ ਗਈ, ਮੈਂ ਆਪਣੀ ਗੱਲ ਇੱਕ ਜ਼ਰੂਰ ਆਖੀ। ਮੈਂ ਕਿਹਾ ਅੱਜ ਮੇਰੀ ਕੌਮ ਦੇ ਧਾਰਮਿਕ ਅਖੌਤੀ ਠੇਕੇਦਾਰਾਂ ਨੇ ਇੱਕ ਐਲਾਨ ਕੀਤਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਪੁਰਬ 28 ਤਰੀਕ ਨੂੰ ਹੀ ਮਨਾਇਆ ਜਾਏ। ਪਹਿਲਾਂ 7 ਨੂੰ ਕਰ ਲਿਆ, ਫਿਰ ਚੁੱਕ ਕੇ 28 ਨੂੰ। ਸਾਡੀ ਜ਼ਬਾਨ ਥੋੜ੍ਹੀ ਹੈ ਜੀ ਕੀ ਕਹਿੰਦੇ ਨੇ, ਸ਼ੇਸ਼ ਨਾਗ ਦੀ ਹਜ਼ਾਰ ਫਨ ਹੈ ਤੇ ਹਜ਼ਾਰ ਹੀ ਜ਼ਬਾਨ ਹੈ ਉਹਦੀ, ਤੇ ਇੱਕ ਇੱਕ ਜ਼ਬਾਨ ਨਾਲ ਉਹ ਰੱਬ ਦਾ ਇੱਕ ਇੱਕ ਨਾਮ ਲੈਂਦਾ। ਖੌਰੇ ਗੱਲ ਸੱਚੀ ਹੋਵੇ ਕਿ ਝੂਠੀ ਹੋਵੇ, ਪੁਰਾਣੇ ਇਤਿਹਾਸ ਦੀ ਗੱਲ ਹੈ ਨਾ। ਹਾਂ, ਉਹਦੀ ਹਜ਼ਾਰ ਹੋਵੇ ਨਾ ਹੋਵੇ, ਸਾਡੀਆਂ ਬਹੁਤ ਨੇ, ਕਿਉਂਕਿ ਇੱਕ ਜ਼ਬਾਨ ਨਾਲ ਅਸੀਂ ਕੁਝ ਕਹਿੰਦੇ, ਦੂਜੀ ਨਾਲ ਹੁਣੇ ਮੁੱਕਰ ਜਾਂਦੇ ਹਾਂ। ਸਾਡੀਆਂ ਬਹੁਤ ਨੇ, ਸ਼ੇਸ਼ ਨਾਗ ਤਾਂ ਘਰ ਘਰ 'ਚ ਬੈਠੇ ਨੇ, ਖਿਮਾ ਕਰਿਓ। ਪਹਿਲੋਂ 7 ਦੀ ਕਰ ਦਿੱਤੀ, ਫਿਰ 28 ਦੀ ਕਰ ਦਿੱਤੀ। ਚਲੋ ਹੁਣ ਵੇਖੋ ਜੀ, ਹੁਕਮ ਹੈ, ਧਾਰਮਿਕ ਬੰਦਾ ਉੱਚੀ ਪਦਵੀ ਤੇ ਬੈਠਾ, ਸਾਡੀ ਸਨਮਾਨਿਤ ਥਾਂ ਤੇ ਬੈਠਾ, ਗੱਲ ਆਖੇ ਤੇ ਟੁੰਬਦੀ ਏ। ਸੰਗਤ ਨੇ ਸੋਚਿਆ ਕਾਹਨੂੰ ਵਿਵਾਦ ਖੜਾ ਕਰਨਾ, ਚਲੋ ਬਹੁਤਿਆਂ ਨੇ 28 ਨੂੰ ਮਨਾ ਲਿਆ, ਕਈਆਂ ਨੂੰ ਨਹੀਂ ਜਚੀ ਉਹ ਗਾਂਹ ਮਨਾ ਲੈਣਗੇ ਅੱਗੇ ਪਿੱਛੇ ਕਰਕੇ। ਪਰ ਜਿਹੜੀ ਗੱਲ ਸਮਝਾਉਣੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਉਹ ਇਹ, ਮੈਂ ਆਪਣੇ ਮਿੱਤਰਾਂ ਨਾਲ ਵੀ ਇਹ ਗੱਲ ਸਾਂਝੀ ਕੀਤੀ। ਨਕੋਦਰ ਦੇ ਨੇੜੇ ਇੱਕ ਪਿੰਡ ਦੇ ਵਿੱਚ ਉਸ ਦਿਨ ਗੁਰਮਤਿ ਸਮਾਗਮ ਸੀ, ਰੱਖਿਆ ਤੇ ਸੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪ੍ਰਕਾਸ਼ ਦੇ ਸੰਬੰਧ ਵਿੱਚ। ਮੈਂ ਐਵੇਂ ਆਖਾਂ ਵੀ ਮੈਂ ਗਿਆ ਨਹੀਂ, ਮੈਂ ਜ਼ਰੂਰ ਗਿਆ, ਪਰ ਮੈਂ ਸਟੇਜ ਤੇ ਬਹਿੰਦਿਆਂ ਇੰਨੀ ਬੇਨਤੀ ਕੀਤੀ, ਮੈਂ ਕਿਹਾ ਅੱਜ ਦਾ ਇਹ ਸਮਾਗਮ ਸਾਰੀ ਸੰਗਤ ਆਪ ਬੜੇ ਉਤਸ਼ਾਹ ਨਾਲ ਮਨਾ ਰਹੇ ਹੋ। ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਮਹਾਨ ਜੀਵਨ ਦੀਆਂ ਕੁਝ ਬਾਤਾਂ ਆਪਸ ਸਾਂਝੀਆਂ ਕਰਾਂਗੇ, ਆਪਾਂ ਬਾਣੀ ਦੀ ਵਿਚਾਰ ਕਰਾਂਗੇ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪਰਉਪਕਾਰਾਂ ਦੀ ਗੱਲ ਆਪਸ ਵਿੱਚ ਸਾਂਝੀ ਕਰਾਂਗੇ ਜੋ ਮਹਾਰਾਜ ਨੇ ਸਾਨੂੰ ਦੇਣ ਦਿੱਤੀ ਹੈ। ਪਰ ਮੈਂ ਕਿਹਾ ਮੈਂ ਇਹਦੇ ਲਈ ਪਹਿਲਾਂ ਹੀ ਮੁਆਫੀ ਮੰਗ ਲਵਾਂ ਵੀ ਬਾਅਦ ਚ ਤੁਸੀਂ ਇਤਰਾਜ਼ ਕਰੋ ਵੀ ਭਾਈ ਇੰਨਾ ਕੁਝ ਕਹਿ ਗਿਆ ਸਵਾ ਘੰਟੇ ਦੇ ਅੰਦਰ, ਪਰ ਵਧਾਈ ਨਹੀਂ ਦੇ ਕੇ ਗਿਆ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪ੍ਰਕਾਸ਼ ਦਿਵਸ ਦੀ। ਮੈਂ ਕਿਹਾ ਮੈਂ ਫੋਨ ਕਰਕੇ ਕੱਲ੍ਹ ਵਧਾਈ ਦੇ ਦਿਆਂਗਾ, ਕਮੇਟੀ ਨੂੰ ਆਖਾਂਗਾ ਵੀ ਤੁਸੀਂ ਮੇਰੇ ਵੱਲੋਂ ਪ੍ਰਵਾਨ ਕਰਿਓ, ਪਰ ਅੱਜ ਨਹੀਂ। ਉਹਦੀ ਵਜ੍ਹਾ ਹੈ 28 ਤਰੀਕ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਤੇ ਮਾਂ ਸਰਹੰਦ ਦੇ ਵਿੱਚ ਅਨੰਤ ਪ੍ਰਕਾਰ ਦੇ ਬੇਓੜਕ ਤਸੀਹੇ ਤੇ ਦੁੱਖ ਸਹਿ ਕੇ ਸ਼ਹੀਦੀ ਪਾ ਗਏ ਸਨ। ਮੈਂ ਕਿਹਾ ਪਹਿਲਾਂ ਮੈਂ ਤੁਹਾਨੂੰ ਸ਼ਹੀਦੀ ਸੁਣਾਵਾਂ ਤੇ ਬਾਅਦ ਚ ਸਮਾਪਤੀ ਕਰਨ ਲੱਗਿਆ ਆਖਾਂ ਵੀ ਸਾਧ ਸੰਗਤ ਤੁਹਾਨੂੰ ਵਧਾਈ ਹੋਵੇ, ਇਹਦੇ ਲਈ ਦੋ ਗਲੇ ਤੇ ਦੋ ਜ਼ਬਾਨਾਂ ਚਾਹੀਦੀਆਂ ਨੇ।
ਦੋ ਜ਼ਬਾਨਾਂ ਚਾਹੀਦੀਆਂ ਨੇ, ਇੱਕ ਨਾਲ ਸ਼ਹੀਦੀ ਸੁਣਾਵਾਂ ਤੇ ਦੂਜੀ ਨਾਲ ਵਧਾਈ ਦਿਆਂ। ਇਹ ਇੱਕ ਜ਼ਬਾਨ ਨਾਲ ਸੰਭਵ ਨਹੀਂ ਹੋ ਸਕਦੀ ਗੱਲ। ਮੈਂ ਇਹ ਵੀ ਬੇਨਤੀ ਕੀਤੀ, ਮੈਂ ਕਿਹਾ ਸਾਧ ਸੰਗਤ ਗੁੱਸਾ ਨਾ ਕਰਨਾ, ਮੈਨੂੰ ਨਹੀਂ ਪਤਾ ਤੁਹਾਡੇ ਇਸ ਵੇਲੇ ਤੁਹਾਡੇ ਮਨ 'ਚ ਕੀ ਭਾਵ ਉੱਠ ਰਹੇ ਨੇ, ਪਰ ਮੇਰੇ ਅੰਦਰ ਜੋ ਭਾਵ ਉੱਠ ਰਹੇ ਨੇ, ਏਡੀ ਵੱਡੀ ਮਹਾਨ ਘਟਨਾ ਸਾਡੇ ਇਤਿਹਾਸ ਵਿੱਚ ਘਟੀ ਹੈ, ਜਿਸ ਨੂੰ ਸਿੱਖ ਪੀੜ ਵਾਂਗ, ਦਰਦ ਵਾਂਗ ਸਦੀਆਂ ਤੋਂ ਮਹਿਸੂਸ ਕਰਦਾ ਆ ਰਿਹਾ। 310 ਸਾਲ ਪਹਿਲਾਂ ਇਹ ਗੱਲ ਪੰਜਾਬ ਦੀ ਧਰਤ ਉੱਤੇ ਹੋਈ। ਮੈਂ ਕਿਹਾ ਇਹਨੂੰ ਮੈਂ ਛੋਪਲੇ ਜਿਹੀ ਛੱਡ ਜਾਵਾਂ ਤੇ ਅੱਜ ਦਿਨ ਵੀ ਉਹਨਾਂ ਮਹਾਨ ਸੂਰਬੀਰਾਂ ਦੇ ਸ਼ਹੀਦੀ ਦਾ ਹੋਵੇ, ਗੱਲ ਮੈਂ ਕਿਹਾ ਜੱਚਦੀ ਨਹੀਂ। ਪਰ ਮੈਂ ਕਿਹਾ ਇੱਕ ਬੇਨਤੀ ਮੈਂ ਜ਼ਰੂਰ ਕਰਾਂਗਾ, ਸਾਡੇ ਬੱਚੇ ਦਾ ਵਿਆਹ ਹੋਵੇ, ਅਸੀਂ ਵਿਆਹ ਧਰਿਆ ਹੋਵੇ ਤੇ ਦੂਰ ਰਿਸ਼ਤੇਦਾਰੀ 'ਚ ਕੋਈ ਬਜ਼ੁਰਗ ਹੀ ਚੜ੍ਹਾਈ ਕਰ ਜਾਏ, ਅਸੀਂ ਕਈ ਵਾਰ ਮਨ 'ਚ ਆਉਂਦਾ ਹੈ ਕਿ ਉਸ ਦਿਨ ਤੇ ਬਜ਼ੁਰਗ ਦਾ ਭੋਗ ਬਣਦਾ ਹੈ, ਇੱਕ ਦੋ ਦਿਨ ਮੁੰਡੇ ਦਾ ਵਿਆਹ ਅੱਗੇ ਪਿੱਛੇ ਨਾ ਕਰ ਲਈਏ। ਜੇ ਸੰਭਵ ਹੋਵੇ ਤੇ ਅਸੀਂ ਕਰਦੇ ਹਾਂ ਕਿ ਨਹੀਂ ਕਰਦੇ? ਕਰਦੇ ਹਾਂ ਨਾ। ਵੀ ਉਸੇ ਦਿਨ ਹੀ ਅਸੀਂ ਉਹਦੀ ਅੰਤਮ ਅਰਦਾਸ ਕਰਾਂਗੇ, ਉਸੇ ਦਿਨ ਹੀ ਅਸੀਂ ਭਾਵੇਂ ਸ਼ਹੀਦਾਂ ਬਾਬਤ ਐਸੇ ਸੋਗ ਨਹੀਂ ਕੀਤੇ ਜਾਂਦੇ, ਪਰ ਫਿਰ ਵੀ ਇੱਕ ਦਸਤੂਰ ਇਸ ਸੰਸਾਰ ਦਾ, ਜਜ਼ਬਾ ਤੇ ਮਨ ਅੰਦਰ, ਵਲਵਲਾ ਤੇ ਮਨ ਅੰਦਰ ਸ਼ਹਾਦਤ ਦੇ ਪ੍ਰਤੀ ਵੱਖਰਾ ਹੀ ਹੋਏਗਾ ਨਾ, ਖੁਸ਼ੀ ਵਾਲਾ ਤੇ ਨਹੀਂ ਹੋਏਗਾ। ਸ਼ਹੀਦੀ ਦਾ ਮਤਲਬ ਹੈ ਅਸੀਂ ਸੋਗ ਨਹੀਂ ਕਰਨਾ, ਮਾਣ ਕਰਨਾ ਹੈ, ਪਰ ਇਹਦਾ ਮਤਲਬ ਇਹ ਵੀ ਤੇ ਨਹੀਂ ਅਸੀਂ ਭੰਗੜੇ ਪਾ ਕੇ ਵਧਾਈਆਂ ਦੇਣੀਆਂ ਨੇ। ਇਹ ਵੀ ਤੇ ਕੋਈ ਗੱਲ ਨਾ ਬਣੀ। ਸੋਚਿਓ ਜ਼ਰਾ, ਅਸੀਂ ਸੰਸਾਰ ਦੇ ਦਸਤੂਰ ਪਾਲਦੇ ਹਾਂ, ਪਰ ਇੱਥੇ ਆ ਕੇ ਸਾਡੇ ਸੰਸਾਰ ਦੇ ਦਸਤੂਰ ਕਿੱਧਰ ਚਲੇ ਜਾਂਦੇ ਨੇ। ਪਰ ਮੈਂ ਹੈਰਾਨ ਹੋਇਆ, ਮੈਨੂੰ ਇੱਕ singh ਨੇ ਫੋਨ ਕੀਤਾ, ਕਹਿਣ ਲੱਗਿਆ, ਮੇਰੇ ਹੀ ਨਗਰ ਦਾ ਮਿੱਤਰ ਕਹਿਣ ਲੱਗਿਆ, ਕਿੱਥੇ ਹੈ? ਮੈਂ ਕਿਹਾ ਮੈਂ ਤਾਂ ਥੋੜ੍ਹਾ ਜਿਹਾ ਬਾਹਰ ਹਾਂ। ਕਹਿਣ ਲੱਗਾ ਵੀ ਟੀਵੀ ਲਾ ਕੇ ਵੇਖੋ। ਮੈਂ ਕਿਹਾ ਕੀ ਆ ਰਿਹਾ? ਕਹਿੰਦਾ ਦਰਬਾਰ ਸਾਹਿਬ ਆਤਿਸ਼ਬਾਜ਼ੀ ਹੋ ਰਹੀ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਹੋ ਕੇ ਇਸ ਦਿਨ ਰਹੀ ਹੈ ਜੀ 28 ਤਰੀਕ ਦੀ ਸ਼ਾਮ ਨੂੰ। ਸਿੰਘੋ ਕਿਹੜੀ ਖੁਸ਼ੀ ਚ ਆਤਿਸ਼ਬਾਜ਼ੀ ਕੀਤੀ ਜੇ? ਕਿਹੜੀ ਖੁਸ਼ੀ ਚ? ਠੀਕ ਹੈ, ਤੁਸਾਂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾ ਲਿਆ, ਤਰੀਕ ਰੱਖ ਲਈ, ਨਹੀਂ ਟਲੇ, ਤੁਸਾਂ ਆਪਣੀ ਜਿੱਦ ਪੁਗਾਉਣ ਲਈ, ਆਪਣੀ ਹਿੰਡ ਪੁਗਾਉਣ ਲਈ ਸਾਰਾ ਕੁਝ ਕਰ ਲਿਆ। ਪਰ ਇੱਕ ਗੱਲ ਤੇ ਦੱਸੋ, ਜੇ ਤੁਸੀਂ ਆਤਿਸ਼ਬਾਜ਼ੀ ਲੱਖਾਂ ਰੁਪਈਆਂ ਦੀ ਨਾ ਫੂਕਦੇ, ਤੁਹਾਡੇ ਕਲੇਜੇ ਠੰਡ ਨਹੀਂ ਸੀ ਪੈਣੀ? ਇੰਨੀ ਤਾਂ ਸ਼ਰਮ ਕਰਦੇ ਹੋ ਵੀ ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ। ਲੋਕ ਸਾਨੂੰ ਇਹ ਨਾ ਆਖਣ ਕਿ ਸਿੱਖ ਵਾਕਈ ਕੱਟੜ ਨੇ ਤੇ ਪੱਥਰ ਦਿਲ ਨੇ, ਹੈ ਨਹੀਂ ਸੀਨਾ ਇਹਨਾਂ ਦੇ ਅੰਦਰ, ਜਿਹੜੇ ਆਪਣੇ ਗੁਰੂ ਦੇ ਪੁੱਤਰਾਂ ਦੀ ਸ਼ਹਾਦਤ ਵਾਲੇ ਦਿਨ ਆਤਿਸ਼ਬਾਜ਼ੀ ਕਰ ਸਕਦੇ ਨੇ, ਕੋਈ ਵੀ ਕਹਿਰ ਕਰ ਸਕਦੇ ਨੇ, ਇਹਨਾਂ ਵਾਸਤੇ ਸਭ ਮਾਫ ਹੈ। ਇਹ ਹੈ ਸਾਡੀ ਤਰਾਸਦੀ ਜਿਹਦੇ ਨਾਲ nanak shai caleander ਦੀ ਘਟਨਾ ਜੁੜੀ ਹੋਈ ਹੈ। ਮੈਂ ਸੋਚਿਆ ਦੂਰ ਦੀ ਗੱਲ ਤੁਹਾਡੇ ਨਾਲ ਕਿਉਂ ਸਾਂਝੀ ਕਰਾਂ, ਕੱਲ ਪਰਸੋਂ ਦੀ ਕਰਾਂ, ਤੁਸੀਂ ਤੇ ਵੇਖੀ ਹੰਢਾਈ ਹੈ। ਤੁਸੀਂ ਦੱਸੋ ਕਿ ਇਹ ਜਾਇਜ਼ ਹੈ ਗੱਲ?
ਅੱਗੇ ਪਿੱਛੇ ਅਸੀਂ ਦਿਨ ਨਹੀਂ ਸੀ ਕਰ ਸਕਦੇ, ਅਸੀਂ ਸੰਗਤ ਵਿੱਚ ਵੰਡੀਆਂ ਨਹੀਂ ਪਾਈਆਂ ਇਹ ਗੱਲਾਂ ਕਰਕੇ, ਸਿੱਖਾਂ ਦੀਆਂ ਭਾਵਨਾਵਾਂ ਦੇ ਵਿੱਚ ਦੁਫੇੜ ਨਹੀਂ ਪੈਦਾ ਕੀਤੀ ਅਸੀਂ। ਫਿਰ ਸਾਡਾ ਮਨਾਉਣ ਦਾ ਤਰੀਕਾ ਤੇ ਵੇਖੋ ਤੁਸੀਂ ਗੁਰੂ ਕੇ ਪਿਆਰ ਵਾਲਿਓ, ਜ਼ਰਾ ਸੋਚ ਕੇ ਵੇਖੋ ਇਹ ਗੱਲ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਮੈਂ ਪੁੱਛਾਂ, ਸੱਚੇ ਪਾਤਸ਼ਾਹ ਤੁਹਾਡਾ ਜਨਮ ਦਿਨ ਮਨਾਉਣਾ ਮੈਂ 28 ਤਰੀਕ ਨੂੰ, ਉਸ ਦਿਨ ਤੁਹਾਡੇ ਦੋ ਬੱਚਿਆਂ ਦਾ ਤੇ ਮਾਂ ਦਾ ਸ਼ਹੀਦੀ ਦਿਹਾੜਾ ਹੈ, ਮੈਂ ਉਸ ਦਿਨ ਕੜਾਹ ਪ੍ਰਸ਼ਾਦ ਲਿਆ ਕੇ ਤੁਹਾਨੂੰ ਵਧਾਈ ਦਿਆਂ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਉਸ ਦਿਨ ਤੁਹਾਡਾ ਜਨਮ ਦਿਨ ਮਨਾ ਲਵਾਂ। ਕੀ ਕਹਿੰਦੇ ਮਹਾਰਾਜ? ਸੋਚ ਕੇ ਵੇਖੋ, ਗੁਰੂ ਤੁਹਾਡਾ ਵੀ ਹੁੰਦਾ, ਮੇਰਾ ਵੀ ਹੁੰਦਾ। ਮਹਾਰਾਜ ਇੰਨਾ ਤੇ ਕਹਿ ਦਿੰਦੇ, ਸਿੰਘਾ ਲੈ ਆਈ, ਤੈਨੂੰ ਨਾ ਨਹੀਂ ਮੈਂ ਕਰਦਾ, ਕੀ ਆਖਾਂ ਤੈਨੂੰ, ਹੁਣ ਤੂੰ ਢੀਠ ਹੀ ਹੋ ਗਿਆ ਤੇ ਕੀ ਆਖਾਂ, ਦੇ ਲਈ ਤੂੰ ਮੈਨੂੰ ਵਧਾਈ, ਜੇ ਤੈਨੂੰ ਇਹਦੇ ਨਾਲ ਚਾਅ ਚੜ੍ਹਦਾ ਹੈ ਨਾ, ਦੇ ਲਈ ਵਧਾਈ। ਪਰ ਜੇ ਤੇਰੇ ਘਰ ਇਹੋ ਜਿਹੀ ਗੱਲ ਵਾਪਰੇ ਤੇ ਉਸ ਦਿਨ ਵੀ ਵਧਾਈ ਦੀ, ਜੇ ਜਿਗਰੇ ਵਾਲਾ ਤੇਰੇ ਅੰਦਰ ਗੈਰਤ ਹੈ ਨਾ, ਉਸ ਦਿਨ ਵੀ ਦੇ ਕੇ ਵੇਖੀ ਵਧਾਈ। ਤੇ ਅਸੀਂ ਕੀ ਸੋਚਿਆ, ਗੁਰੂ ਦੇ ਅੰਦਰ ਸੀਨਾ ਨਹੀਂ, ਗੁਰੂ ਦੇ ਪਰਿਵਾਰ ਦੇ ਅੰਦਰ ਕੋਈ ਭਾਵਨਾਵਾਂ ਨਹੀਂ? ਨਹੀਂ, ਗੁਰੂ ਸੁਰਤ ਕਰਕੇ ਬਹੁਤ ਉੱਚਾ ਹੈ, ਉਹ ਰੱਬ ਦੇ ਨੇੜੇ ਰੱਬ ਰੂਪ ਹੈ, ਪਰ ਪੁੱਤਰਾਂ ਨਾਲ ਉਹਦਾ ਵੀ ਪਿਓ ਵਰਗਾ ਨਾਤਾ ਸੀ। ਇਹ ਕਿਉਂ ਭੁੱਲਦੇ ਹਾਂ ਅਸੀਂ, ਇਹ ਕਿਉਂ ਵਿਸਾਰਦੇ ਹਾਂ ਅਸੀਂ? ਗੁਰੂ ਕੇ ਪਿਆਰ ਵਾਲਿਓ, ਬਸ ਇਹ ਹੈ ਸਾਡੀ ਅੱਜ ਦੀ ਤਰਾਸਦੀ ਕਿ ਸਾਡੇ ਧਾਰਮਿਕ ਲੀਡਰਾਂ ਨੂੰ ਮੈਂ ਇਹ ਗੱਲ ਆਪ ਸਾਰੀ ਸੰਗਤ ਦੇ ਹਜ਼ੂਰ ਕਹਿ ਰਿਹਾ ਔਰ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਖਿਮਾ ਮੰਗ ਕੇ ਕਹਿ ਰਿਹਾ ਕਿ ਸਾਡੀ ਕੌਮ ਦਾ ਸਤਿਆਨਾਸ਼ ਕਰਨ ਵਾਸਤੇ ਲੱਕ ਉਹਨਾਂ ਨੇ ਕਮਰ ਕੱਸਾ ਕੀਤਾ ਹੋਇਆ ਹੈ। ਅਸੀਂ ਇੱਕ ਵੀ ਐਸੀ ਦੁਬਿਧਾ ਨਹੀਂ ਜਿਹੜੀ ਕੌਮ ਦੇ ਵਿੱਚ ਨਹੀਂ ਪਾਉਂਦੇ। ਕੀ ਸਿੱਖਣਗੇ ਜੀ ਸਾਡੇ ਬੱਚੇ, ਕੀ ਨੌਜਵਾਨ ਸਾਡੇ ਸਿੱਖਣਗੇ? ਸਾਡਾ ਰੌਲਾ ਪਾਇਆ ਕੀ ਕਰੂ, ਜਿੱਥੇ ਚਾਰ ਬੰਦੇ ਬਹਿ ਕੇ ਵੱਡੇ ਫੈਸਲੇ ਕਰਕੇ ਕੌਮ ਦੀਆਂ ਜੜ੍ਹਾਂ 'ਚ ਤੇਲ ਪਾ ਜਾਣ, ਕੀ ਕਰੇਗਾ ਉੱਥੇ? ਇਹ ਭਾਵ ਹੈ। ਗੁਰੂ ਸਾਹਿਬ ਨੇ ਆਪਣੀ ਮੁਬਾਰਕ ਬਾਣੀ ਦੇ ਵਿੱਚ ਇਹ ਗੱਲ ਆਖੀ, ਹਰਣਾ ਬਾਜਾਂ ਤੈ ਸਿਕਦਾਰਾਂ ਇਹਨਾਂ ਪੜਿਆ ਨਾਉ, ਫਾਂਦੀ ਲੱਗੀ ਜ਼ਾਤ ਫਹਾਇ ਲੱਗੈ ਨਾਹੀ ਥਾਉ, ਸੋ ਪੜਿਆ ਸੋ ਪੰਡਿਤ ਬਿਨਾ ਜਿਨੀ ਕਮਾਣਾ ਨਾਉ। ਅਸੀਂ ਅਡਰੀ ਪਛਾਣ ਦੀਆਂ ਗੱਲਾਂ ਕਰਦੇ ਹਾਂ, ਅਡਰੀ ਪਛਾਣ ਦੀਆਂ ਗੱਲਾਂ ਕਰਦੇ, ਸਾਡਾ ਸਰੂਪ ਵੱਖਰਾ ਹੈ, ਸਾਡਾ ਸਿਧਾਂਤ ਵੱਖਰਾ ਹੈ, ਸਾਡੀ ਕੌਮ ਵੱਖਰੀ, ਸਾਡਾ ਧਰਮ ਵੱਖਰਾ। ਤੇ ਕਹਿਣ ਨਾਲ ਤੇ ਨਹੀਂ ਬਣ ਜਾਣਾ ਨਾ, ਕੁਝ ਸੋਚਣਾ ਤੇ ਹੰਢਾਉਣਾ ਵੀ ਤੇ ਪਏਗਾ ਨਾ। ਵਿਚਾਰ ਕਰਕੇ ਦੇਖੋ ਇਹਨਾਂ ਗੱਲਾਂ ਨੂੰ, ਇਹਦੇ 'ਚ ਬਹੁਤ ਕੁਝ ਭਵਿੱਖ ਲਈ ਤਾਂ ਬਹੁਤ ਕੁਝ ਲੁਕਿਆ ਪਿਆ। ਅਸੀਂ ਨਾ ਮੰਨੀਏ ਗੱਲ ਵੱਖਰੀ ਹੈ, ਪਰ ਆਉਣ ਵਾਲੀਆਂ ਨਸਲਾਂ ਤੇ ਸਾਨੂੰ ਲਾਹਨਤ ਜ਼ਰੂਰ ਪਾਉਣਗੀਆਂ ਇੱਕ ਵਾਰ ਜਦੋਂ, ਕਿਉਂਕਿ ਇਤਿਹਾਸ ਦੀ ਗੱਲ ਬਣ ਗਈ ਨਾ ਕਿ ਅਸੀਂ ਆਹ ਕੀਤਾ, ਇਹ ਹੁਣ ਇਤਿਹਾਸ ਹੋ ਗਿਆ। ਕਹਿਣਗੇ ਤੇ ਜ਼ਰੂਰ ਵੀ ਇੰਨੇ ਕੁ ਟਾਈਮ 'ਚ ਜਿਹੜੇ ਸਿੱਖ ਹੋਏ ਨਾ, ਸਿਰੇ ਦੇ ਉਹ ਜੱਟ ਤੇ ਸਿਰ ਫਿਰੇ ਹੀ ਸਨ। ਉਹਨਾਂ ਆਪਣੇ ਲੀਡਰਾਂ ਨੂੰ ਰੋਕਿਆ ਨਾ, ਕਿਸੇ ਨੇ ਨਾ ਇਹ ਗੱਲ ਸੋਚੀ। ਹੈਰਾਨ ਤਾਂ ਹੋਣਗੇ ਨਾ ਉਹ ਵੀ ਕਿਉਂ ਨਾ ਸੋਚੀ ਉਹਨਾਂ ਗੱਲ।
ਖਿਮਾ ਕਰਿਓ, ਆਪਣੇ ਆਪ ਨੂੰ ਵੀ ਥੋੜਾ ਪਰਖਣ ਦਾ ਯਤਨ ਕਰੀਏ। ਅਸੀਂ ਰੋਜ਼ ਆਖਦੇ ਹਾਂ ਸਾਡੇ ਵਿਰੁੱਧ ਚਾਲਾਂ ਹੁੰਦੀਆਂ ਨੇ, ਸਾਜ਼ਿਸ਼ਾਂ ਹੁੰਦੀਆਂ ਨੇ, ਵਿਰੋਧੀ ਸਾਨੂੰ ਐਂ ਕਰਨਾ ਚਾਹੁੰਦੇ ਨੇ। ਸਾਡੀ ਸੁਰਤੀ ਕਿੰਨੀ ਕੁ ਕੰਮ ਕਰਦੀ ਆ, ਆਪਾਂ ਵੀ ਤਾਂ ਵੇਖੀਏ। ਜੇ ਸਾਨੂੰ ਸਾਡਾ ਵਿਰੋਧੀ ਆਖੇਗਾ ਜ਼ਹਿਰ ਪੀ ਤੇ ਅਸੀਂ ਪੀ ਜਾਣਾ, ਸਾਡੀ ਸੁਰਤੀ ਕੰਮ ਨਹੀਂ ਕਰਦੀ। ਸਾਨੂੰ ਮੜੀਆਂ ਤੇ ਕੋਈ ਲੈ ਜਾਂਦਾ, ਕਬਰਾਂ ਤੇ ਕੋਈ ਲੈ ਜਾਂਦਾ, ਸਾਨੂੰ ਇਹ ਗੱਲ ਨਹੀਂ ਚੇਤੇ।